ਦੋਸਤੋ, ਭੁਲੇਖਾ ਨਾ ਖਾ ਜਾਇਓ, ਇਹ ਘੋੜੀ ਨਹੀਂ ਵਛੇਰੀ ਆ, ਹਜੇ ਨਕੰਦ ਵਛੇਰੀ ਆ, ਦੁੱਧ ਦੰਦ ਵਛੇਰੀ ਆ। ਸਤਾਰਾਂ ਅਠਾਰਾਂ ਮਹੀਨਿਆਂ ਦੀ ਬੱਚੀ ਦੀ ਉਮਰ ਆ, ਪਰ ਹਾਈਟ ਹੁਈਟ ਆਮ ਘੋੜੀਆਂ ਨਾਲੋਂ ਜ਼ਿਆਦਾ ਹੋਈ ਪਈ ਆ। ਖਾਨਦਾਨ ਵੀ ਚੰਗਾ, ਆਲੀਸ਼ਾਨ ਲਾਈਨ ਚੋਂ, ਕਾਲੇ ਕਾਂਟੇ ਦੀ ਪੋਤੀ ਆ, ਬਲੱਡ ਲਾਈਨ ਪੂਰੀ ਤਕੜੀ ਆ, ਮਾਂ ਇਹਦੀ ਅਵਲਖ ਘੋੜੀ। ਸਾਰੀ ਡਿਟੇਲ ਦਵਾਂ, ਵੀਡੀਓ ਜ਼ਿਆਦਾ ਲੰਮੀ ਨਹੀਂ, ਡੇਢ ਪੌਣੇ ਦੋ ਮਿੰਟਾਂ ਦੀ ਵੀਡੀਓ ਆ। ਵੀਡੀਓ ਦੇ ਵਿੱਚ ਹੀ ਪ੍ਰੋਪਰ ਆਪਾਂ ਡਿਟੇਲ ਦੇ ਦੇਣੀ, ਜਾਇਜ਼ ਮੁੱਲ ਦੀ ਆ, ਜ਼ਿਆਦਾ ਮੁੱਲ ਭਾਅ ਨਹੀਂ। ਸੋ ਜਿਹੜੇ ਵੀ ਕਿਸੇ ਭਰਾ ਦੇ ਪਸੰਦ ਹੋਈ ਤਾਂ ਵੀਡੀਓ ਸਾਰੀ ਪ੍ਰੋਪਰ ਦੇਖ ਕੇ ਥੱਲੇ ਦਿੱਤੇ ਨੰਬਰਾਂ 'ਤੇ ਸੰਪਰਕ ਕਰ ਲਿਓ। ਸਭ ਤੋਂ ਪਹਿਲਾਂ ਸਵਾਗਤ ਹੈ ਸਾਰੇ ਭਰਾਵਾਂ ਦਾ ਬਾਬਾ Jita Stud Farm YouTube channel ਦੇ ਉੱਤੇ, ਤੇ ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ ਤੇ ਜੁੜੇ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ ਜੀ। ਆਇਆਂ ਨੂੰ। ਨਵੀਂ ਸਵੇਰ ਨਵੇਂ ਜਾਨਵਰ ਦੀ ਵੀਡੀਓ ਨਾਲ ਹਾਜ਼ਰ ਹੋਏ ਹਾਂ ਜੀ। ਅੱਜ ਦੀ ਵੀਡੀਓ ਅਠਾਰਾਂ ਨਵੰਬਰ ਦੋ ਹਜ਼ਾਰ ਪੱਚੀ ਦੀ ਵੀਡੀਓ, ਤੇ ਅੱਜ ਦੋਸਤੋ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਚੰਗੀ ਅਵਲਖ ਵਛੇਰੀ ਲਿਆਏ ਹਾਂ। ਸਾਰੀ ਵੀਡੀਓ ਦੇਖਿਓ, ਜੇ ਵੀਡੀਓ ਪਸੰਦ ਆਈ ਲਾਈਕ, ਕਮੈਂਟ ਤੇ ਸ਼ੇਅਰ ਕਰ ਦਿਓ, ਤੇ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ ਤਾਂ ਕਿ ਉਹ ਭਰਾਵਾਂ ਤਾਈਂ ਪਹੁੰਚੇ ਜਿਨ੍ਹਾਂ ਨੂੰ ਇੱਦਾਂ ਦੀ ਵਛੇਰੀ ਚਾਹੀਦੀ ਹੈ। ਦੋਸਤੋ, ਜਿਵੇਂ ਆਪਾਂ ਵੀਡੀਓ ਦੇ ਸ਼ੁਰੂਆਤ ਵਿੱਚ ਹੀ ਦੱਸਿਆ ਵੀ ਨਕੰਦ ਵਛੇਰੀ ਆ, ਖੀਰੀ ਬੱਚੀ ਹੈ, ਦੁੱਧ ਦੰਦ ਵਛੇਰੀ ਆ, ਪਰ ਹਾਈਟ ਹੁਈਟ ਚੰਗੀ ਕੱਢਣ ਦੇ ਨਾਲ ਬਾਡੀ ਬੂਡੀ ਮਜ਼ਬੂਤ ਕਰਕੇ ਦੂਰੋਂ ਦੇਖਣ ਅਗਲਾ ਘੋੜੀ ਸਮਝ ਜਾਂਦਾ। ਆ ਕੇ ਦੋਸਤੋ ਤੁਸੀਂ ਦੰਦ ਪੱਟ ਲਿਓ, ਨਕੰਦ ਬੱਚੀ ਹੋ। ਤੇ ਸਤਾਰਾਂ ਤੋਂ ਅਠਾਰਾਂ ਮਹੀਨੇ ਇਹਦੀ ਉਮਰ ਆ, ਵਾਲ ਭੌਰੀਆਂ ਦੇ ਬਿਲਕੁਲ ਸਾਫ਼ ਆ, ਹੱਥਾਂ ਪੈਰਾਂ ਦੀ ਸਾਫ਼ ਆ, ਪੈਰ ਪੂਰ ਦਾ ਸਾਈਜ਼ ਬਹੁਤ ਸੋਹਣਾ। ਮਾਂ ਇਹਦੀ ਲਾਲ ਅਵਲਖ ਘੋੜੀ ਸੀ ਚੰਗੀ ਹਾਈਟ ਦੀ, ਤੇ ਜਿਹੜਾ ਇਹਦਾ ਬਾਪ ਆ ਰਾਜਰੂਪ ਘੋੜਾ, ਕਾਲੇ ਕਾਂਟੇ ਦੀ ਪੋਤੀ ਆ ਗਈ, ਆਲੀਸ਼ਾਨ ਦੀ ਪੜੋਤੀ ਆ ਗਈ। ਸੋ ਖਾਨਦਾਨ ਵੀ ਪੂਰਾ ਤਕੜਾ। ਕਈ ਭਰਾਵਾਂ ਦੀ ਡਿਮਾਂਡ ਹੁੰਦੀ ਬਾਈ ਯਾਰ ਆਪਾਂ ਚੰਗੀ ਵਛੇਰੀ ਲੈਣੀ ਜਿਹੜੀ ਹਾਈਟ ਕਰੇ, ਤਾਂ ਮਿੱਤਰੋ ਹੁਣ ਨਕੰਦ ਵਛੇਰੀ ਇੰਨੀ ਹਾਈਟ ਕਰੀ ਖੜੀ ਆ, ਤਾਂ ਇਹਦੀ ਆਪਾਂ ਨੂੰ ਹਾਈਟ 'ਤੇ ਕੋਈ ਆਪਾਂ ਨੂੰ ਡਾਊਟ ਨਹੀਂ ਹੋਊ ਵੀ ਇਹਨੇ ਹਾਈਟ ਨਹੀਂ ਕਰਨੀ। ਨਹੀਂ ਤਾਂ ਛੋਟੀ ਬੱਚੀ ਲੈਣ ਤੋਂ ਕਈ ਵਾਰ ਬੰਦਾ ਚੱਲ ਜਾਂਦਾ ਵੀ ਯਾਰ ਪਤਾ ਨਹੀਂ ਹਾਈਟ ਕਰੂ ਜਾਂ ਨਹੀਂ, ਕਿਉਂਕਿ ਨਕੰਦ ਬੱਚੀ ਆਪਦੇ ਆਪ ਨੂੰ ਚੰਗੀ ਹਾਈਟ 'ਚ ਦਿਖਾਈ ਜਾਂਦੀ। ਬਾਕੀ ਹੱਡਾਂ ਪੈਰਾਂ ਦੀ, ਬਾਲ ਭੁਰੀਆਂ ਦੀ ਬਿਲਕੁਲ ਸਾਫ਼।